ਸਤਿ ਸ਼੍ਰੀ ਅਕਾਲ ਦੋਸਤੋ, ਬਸੰਤ ਦਾ ਮੌਸਮ ਚੱਲ ਰਿਹਾ ਹੈ। ਅਸਮਾਨ ਤੇ ਪਤੰਗ ਉੱਡਦੇ ਨਜ਼ਰ ਆ ਰਹੇ ਨੇ। ਇਹਨਾਂ ਦੀਆਂ ਡੋਰਾਂ ਨੌਜਵਾਨਾਂ ਦੇ ਹੱਥ, ਬੱਚਿਆਂ ਦੇ ਹੱਥ ਦਿਖਾਈ ਦਿੰਦੀਆਂ ਨੇ। ਇਹ ਡੋਰਾਂ ਹੁਣ ਜ਼ਿੰਦਗੀ ਦੀ ਡੋਰ ਨੂੰ ਕੱਟਦੀਆਂ ਜਾਪਦੀਆਂ ਨੇ। ਪਹਿਲਾਂ ਪਤੰਗ ਸੂਤੀ ਧਾਗੇ ਨਾਲ ਉਡਾਇਆ ਜਾਂਦਾ ਸੀ, ਪਰ ਪਿਛਲੇ ਕੁਝ ਸਾਲਾਂ ਤੋਂ ਇਸ ਲਈ ਚਾਈਨਾ ਡੋਰ ਦੀ ਵਰਤੋਂ ਸ਼ੁਰੂ ਹੋ ਗਈ ਹੈ, ਜਿਸ ਦੇ ਕਾਰਨ ਅਨੇਕਾਂ ਜਾਨਲੇਵਾ ਹਾਦਸੇ ਵਾਪਰ ਚੁੱਕੇ ਨੇ। ਬਸੰਤ ਦੇ ਦਿਨਾਂ ਦੇ ਵਿੱਚ ਪੰਜਾਬ, ਗੁਜਰਾਤ, ਦਿੱਲੀ ਇੱਥੋਂ ਬਹੁਤ ਰਿਪੋਰਟਾਂ ਆਉਂਦੀਆਂ ਨੇ ਲੋਕਾਂ ਦੀਆਂ ਜਾਨਾਂ ਜਾਣ ਦੀਆਂ, ਲੋਕਾਂ ਦੇ ਜ਼ਖਮੀ ਹੋਣ ਦੀਆਂ, ਪਰਿੰਦਿਆਂ ਦੇ ਜ਼ਖਮੀ ਹੋਣ ਦੀਆਂ ਖਬਰਾਂ ਅਕਸਰ ਪੜ੍ਹਨ, ਦੇਖਣ, ਸੁਣਨ ਨੂੰ ਮਿਲ ਜਾਂਦੀਆਂ ਨੇ। ਦੋਸਤੋ, ਦਰਅਸਲ ਚਾਈਨਾ ਡੋਰ ਹੈ ਕੀ, ਜਿਸ ਦਾ ਖਤਰਾ ਐਡਾ ਸਾਡੇ ਸਾਰਿਆਂ ਦੇ ਸਿਰਾਂ ਤੇ ਮੰਡਰਾ ਰਿਹਾ ਹੈ? ਚਾਈਨਾ ਡੋਰ ਸਿੰਥੈਟਿਕ ਧਾਗੇ ਤੋਂ, ਨਾਈਲੌਨ ਜਾਂ ਪਲਾਸਟਿਕ ਤੋਂ ਬਣੀ ਹੋਈ ਹੁੰਦੀ ਹੈ। ਇਹਦੇ ਉੱਤੇ ਕੱਚ ਚੜਾਇਆ ਜਾਂਦਾ ਹੈ। ਜਦੋਂ ਇਸ ਤੇ ਕੱਚ ਦਾ ਲੇਪ ਕੀਤਾ ਜਾਂਦਾ ਹੈ ਤਾਂ ਇਸ ਦੀ ਧਾਰ ਚਾਕੂ ਨਾਲੋਂ ਵੀ ਤਿੱਖੀ ਹੋ ਜਾਂਦੀ ਹੈ। ਫਿਰ ਜਿਹੜਾ ਇਸ ਵਿੱਚ ਫਸ ਜਾਂਦਾ ਹੈ ਉਹਦੀ ਖੈਰ ਨਹੀਂ ਹੁੰਦੀ, ਉਹ ਘੱਟੋ ਘੱਟ ਜ਼ਖਮੀ ਤਾਂ ਹੋਏਗਾ ਹੀ ਹੋਏਗਾ। ਅਨੇਕਾਂ ਕੇਸਾਂ ਦੇ ਵਿੱਚ ਹੁਣ ਤੱਕ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ। ਕੁਝ ਦਿਨ ਪਹਿਲਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਬੱਦੋਵਾਲ ਦੇ ਵਿੱਚ ਇੱਕ 7 ਸਾਲਾ ਬੱਚੇ ਦੀ ਮੌਤ ਹੋਈ ਚਾਈਨਾ ਡੋਰ ਦੇ ਕਾਰਨ। ਇਹ ਇਕੱਲੀ ਮੌਤ ਨਹੀਂ, ਅਣਗਿਣਤ ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ। ਇਸੇ ਕਾਰਨ 10 ਜਨਵਰੀ 2017 ਨੂੰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਸ ਡੋਰ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਾ ਦਿੱਤੀ ਸੀ। ਟ੍ਰਿਬਿਊਨਲ ਨੇ ਦੇਸ਼ ਭਰ ਵਿੱਚ ਪਾਬੰਦੀ ਲਾਉਂਦੇ ਹੋਏ ਇਸ ਡੋਰ ਦੇ ਉੱਤੇ ਵਿਵਸਥਾ ਕੀਤੀ ਸੀ ਕਿ ਜਿਸ ਕੋਲੋਂ ਵੀ ਇਹ ਡੋਰ ਫੜੀ ਜਾਵੇਗੀ, ਭਾਵ ਕੋਈ ਸਟੋਰ ਕਰਦਾ, ਕੋਈ ਵੇਚਦਾ ਜਾਂ ਇਸਤੇਮਾਲ ਕਰਦਾ ਫੜਿਆ ਜਾਵੇਗਾ, ਤਾਂ ਉਸ ਨੂੰ 5 ਸਾਲ ਤੱਕ ਦੀ ਸਜ਼ਾ ਦਿੱਤੀ ਜਾ ਸਕੇਗੀ ਜਾਂ 1 ਲੱਖ ਰੁਪਏ ਤੱਕ ਜੁਰਮਾਨਾ ਲਾਇਆ ਜਾ ਸਕੇਗਾ। ਇਸ ਦੇ ਬਾਵਜੂਦ ਵੀ ਘਟਨਾਵਾਂ ਦੇ ਵਿੱਚ ਕੋਈ ਕਮੀ ਨਹੀਂ ਆਈ। ਘਟਨਾਵਾਂ ਬਾਦਸਤੂਰ ਉਵੇਂ ਚੱਲ ਰਹੀਆਂ ਨੇ। ਪੰਜਾਬ ਦੇ ਵਿੱਚ CRPC ਦੀ ਧਾਰਾ 144 ਤਹਿਤ ਹੁਣ ਇਸ ਤੇ ਪਾਬੰਦੀ ਲੱਗੀ ਹੋਈ ਹੈ। ਬਾਕੀ ਰਾਜਾਂ ਦੇ ਵਿੱਚ ਵੀ ਆਪੋ ਆਪਣੇ ਤਰੀਕੇ ਨਾਲ ਪਾਬੰਦੀਆਂ ਲਾਈਆਂ ਗਈਆਂ ਨੇ। ਕਈ ਥਾਵਾਂ ਤੇ 304A ਦੇ ਤਹਿਤ ਵੀ ਕਾਰਵਾਈ ਹੋਈ ਹੈ ਦੇਸ਼ ਦੇ ਵਿੱਚ ਚਾਈਨਾ ਡੋਰ ਨੂੰ ਵਰਤਣ ਵਾਲਿਆਂ ਦੇ ਖਿਲਾਫ, ਵੇਚਣ ਵਾਲਿਆਂ ਦੇ ਖਿਲਾਫ।
ਮਹਾਰਾਸ਼ਟਰ ਤੇ ਮੱਧ ਪ੍ਰਦੇਸ਼ ਵਿੱਚ ਬੜੀ ਸਖਤੀ ਦੇ ਨਾਲ, ਹੋਰ ਵੀ ਢੰਗ ਤਰੀਕੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਜਿਹੜਾ ਬੰਦਾ ਇਸ ਨੂੰ ਵੇਚਦਾ ਫੜਿਆ ਜਾਵੇ, ਉਸ ਦੀ ਦੁਕਾਨ, ਉਸ ਦੇ ਮਕਾਨ ਨੂੰ ਢਾਉਣ ਦੀ ਘਟਨਾ ਵੀ ਸਾਹਮਣੇ ਆਈ ਹੈ ਤੇ ਓਪਨਲੀ ਕਹਿ ਦਿੱਤਾ ਜਾ ਚੁੱਕਾ ਹੈ ਕਿ ਅਜਿਹੀ ਕਾਰਵਾਈ ਉਸ ਦੇ ਖਿਲਾਫ ਹੋ ਸਕਦੀ ਹੈ। ਅਫਸੋਸ ਦੀ ਗੱਲ ਇਹ ਹੈ ਕਿ ਇਸ ਨੂੰ ਵੇਚਣ ਵਾਲੇ ਛੋਟੇ ਛੋਟੇ ਦੁਕਾਨਦਾਰਾਂ ਦੇ ਖਿਲਾਫ ਤਾਂ ਕਾਰਵਾਈ ਹੋਈ ਹੈ, ਪਰ ਕਿਹਾ ਜਾਂਦਾ ਕਿ ਡੋਰ ਬਾਹਰੋਂ ਨਹੀਂ ਆਉਂਦੀ, ਹਿੰਦੁਸਤਾਨ ਦੇ ਵਿੱਚ ਹੀ ਬਣਦੀ ਹੈ, ਭਾਰਤ ਦੇ ਵਿੱਚ ਹੀ ਬਣਦੀ ਹੈ, ਪਰ ਦੇਸ਼ ਵਿੱਚ ਕਿਸੇ ਵੱਡੇ ਉਤਪਾਦਕ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਕਾਨੂੰਨੀ ਤੌਰ ਤੇ ਵਿਵਸਥਾ ਵੀ ਹੈਗੀ ਹੈ ਕਿ ਉਸ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ। ਕਿਸੇ ਦੇ ਮਕਾਨ, ਦੁਕਾਨਾਂ ਢਾਉਣ ਤੇ ਗੱਲ ਤਾਂ ਕੋਈ ਇਹਦਾ ਸਮਰਥਨ ਸ਼ਾਇਦ ਨਹੀਂ ਕਰੇਗਾ, ਹਾਲਾਂਕਿ ਮਾਮਲਾ ਗੰਭੀਰ ਹੈ, ਪਰ ਜਿਹੋ ਜਿਹੇ ਨਤੀਜੇ ਸਾਡੇ ਸਾਹਮਣੇ ਆਉਣੇ ਚਾਹੀਦੇ ਸੀ, ਉਹ ਨਤੀਜੇ ਨਹੀਂ ਆ ਰਹੇ। ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਮਾਸੂਮ ਪੰਛੀਆਂ ਦੀਆਂ ਜਾਨਾਂ ਜਾ ਰਹੀਆਂ ਨੇ, ਪਰ ਜਿਹੜੇ ਹਾਲਾਤ ਨੇ ਜਿਉਂ ਦੇ ਉੱਤੇ ਬਣੇ ਹੋਏ ਨੇ। ਇਹ ਕਹਾਣੀ ਸਾਡੇ ਭਾਰਤ ਦੀ ਹੈ, ਜਿੱਥੇ ਪਤੰਗ ਉਡਾਇਆ ਹੀ ਨਹੀਂ ਜਾ ਸਕਦਾ ਕਾਨੂੰਨਨ ਤੌਰ ਦੇ ਉੱਤੇ। ਭਾਰਤੀ ਏਅਰਕ੍ਰਾਫਟ ਐਕਟ 1934 ਦੇ ਤਹਿਤ ਕੋਈ ਵੀ ਵਿਅਕਤੀ ਬਿਨਾਂ ਆਗਿਆ ਤੋਂ ਗੁਬਾਰਾ, ਪਤੰਗ, ਗਲਾਈਡਰ, ਏਅਰਸ਼ਿਪ ਜਾਂ ਕੋਈ ਫਲਾਈਂਗ ਮਸ਼ੀਨ ਨਹੀਂ ਉਡਾ ਸਕਦਾ।
ਜੇਕਰ ਕੋਈ ਵਿਅਕਤੀ ਜਾਣਬੁੱਝ ਕੇ ਅਜਿਹਾ ਕਰਦਾ ਹੈ ਜਿਸ ਨਾਲ ਜਾਨ ਤੇ ਮਾਲ ਦਾ ਨੁਕਸਾਨ ਹੋ ਸਕਦਾ ਹੈ, ਤਾਂ 1 ਕਰੋੜ ਰੁਪਏ ਤੱਕ ਜੁਰਮਾਨਾ ਜਾਂ 2 ਸਾਲ ਤੱਕ ਦੀ ਕੈਦ ਹੋ ਸਕਦੀ ਹੈ ਜਾਂ ਦੋਵੇਂ ਹੋ ਸਕਦੇ ਨੇ।
ਪਰ ਇਹਨਾਂ ਸਭਨਾਂ ਦੇ ਬਾਵਜੂਦ ਜੋ ਸਾਡੇ ਕੋਲ ਨਤੀਜੇ ਆਉਣੇ ਚਾਹੀਦੇ ਸੀ, ਉਹ ਨਹੀਂ ਆ ਰਹੇ। ਜਿਸ ਦਿਨ ਵੱਡੇ ਲੋਕਾਂ ਦੇ ਖਿਲਾਫ, ਜਿਹੜੇ ਇਸ ਨੂੰ ਧਾਗੇ ਨੂੰ, ਜਾਨਲੇਵਾ ਧਾਗੇ ਨੂੰ ਮਾਰਕੀਟ ਵਿੱਚ ਸਪਲਾਈ ਕਰ ਰਹੇ ਨੇ, ਕਾਰਵਾਈ ਨਹੀਂ ਹੁੰਦੀ, ਉਨੀ ਦੇਰ ਤੱਕ ਇਸ ਤੇ ਕਾਬੂ ਪਾਉਣਾ ਔਖਾ ਹੈ। ਕਾਬੂ ਸਰਕਾਰਾਂ ਵੀ ਨਹੀਂ ਕਦੀਆਂ ਪਾ ਸਕਦੀਆਂ। ਕਾਬੂ ਪਾਉਣ ਲਈ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਪਵੇਗਾ। ਹਰ ਬੰਦਾ ਜਿਹੜਾ ਵੀ ਚਾਈਨਾ ਡੋਰ ਵਰਤਣ ਵਾਲੇ ਨੂੰ, ਵੇਚਣ ਵਾਲੇ ਨੂੰ ਦੇਖਦਾ ਹੈ, ਤਾਂ ਘੱਟੋ ਘੱਟ ਉਹ ਉਸ ਦੀ ਸ਼ਿਕਾਇਤ ਕਰੇ ਤਾਂ ਕਿ ਮਾਸੂਮਾਂ ਦੀਆਂ ਜਾਨਾਂ ਬਚ ਸਕਣ।